ਇੱਕ ਬਾਜ਼ਾਰ ਦੇ ਕੋਲ ਘੁੰਮਦਾ ਵਿਆ ਹੀ ਕਿਲੇ ਉੱਤੇ ਬੱਸ ਏਬੀਸੀ ਕੋਈ ਪ੍ਰਾਈਵੇਟ ਬੱਸ ਹੀ ਤੇ ਲੱਗਦਾ ਪਿਆ ਉਹਨਾਂ ਨੇ ਜੋਰ ਦੀ ਫਾਸਟ ਆਈ ਬੱਸ ਤੇ ਇਹਦੇ ਉੱਤੇ ਬੱਸ ਚਾਰਤੀ ਉਹਨੇ ਉਹ ਮੌਕੇ ਤੇ ਹੀ ਡਾਕ ਟੂ ਗਿਆ ਦੀ ਇਹ ਬੜੀ ਤੇਜ਼ ਸਪੀਡ ਨਾਲ ਜਿਹੜੀ ਆ ਬੱਸ ਆ ਰਹੀ ਸੀ ਉਸਨੇ ਸਾਡੇ ਭਰਾ ਨੂੰ ਮੋਟਰਸਾਈਕਲ ਦੇ ਟੱਕਰ ਮਾਰੀ ਇਹ ਬੱਸ ਵਾਲਾ ਤੇ ਬੱਸ ਸਾਡੇ ਦੋਵੇਂ ਅੱਗੇ ਆਣਗੇ ਫੇਰ ਆਪਾ ਪੋਸਟਮਾਨ ਨੇ ਕੀਤਾ ਜਾਏਗਾ ਉਹਦਾ ਆਪਾ ਕੁਝ ਨਹੀਂ ਜੇ ਕਰਨਾਗਾ ਜੀ ਸਾਡਾ ਸਾਰਾ ਸ਼ਹਿਰ ਸਹਿਯੋਗ ਦੇ ਰਿਹਾ ਤੇ ਪ੍ਰਾਈਵੇਟ ਬੱਸਾ ਉਹ ਕੋਈ ਸਾਈਡ ਮਾਰ ਕੇ ਇਹਨੂੰ ਐਕਸੀਡੈਂਟ ਕਰਕੇ ਤੇ ਇਹਦੇ ਉੱਤੋਂ ਦੀ ਬੱਸ ਲਗਾ ਕੇ ਲੱਗੀ ਆ ਫੇਰ ਆ ਨਾਮ ਮਨੀ ਕੋਸਲਾ ਜੀ ਮੇਰੇ ਬ੍ਰਦਰ ਦਾ ਹੋਇਆ ਜੇ ਇਹ ਬਾਜ਼ਾਰ ਦੇ ਕੋਲ ਘੁੰਮਦਾ ਪਿਆ ਸੀ ਕਿਹਦੇ ਉੱਤੇ ਬੱਸ ਏਬੀਸੀ ਕੋਈ ਪ੍ਰਾਈਵੇਟ ਬੱਸ ਸੀ ਤੇ ਲੱਗਦਾ ਪਈ ਉਹਨਾਂ ਨੇ ਜੋਰ ਦੀ ਫਾਸਟ ਆਈ ਬਸ ਤੇ ਇਹਦੇ ਉੱਤੇ ਬਸ ਸਟਾਰਟ ਹੀ ਉਹਨੇ ਇਹ ਮੌਕੇ ਤੇ ਹੀ ਦੱਸ ਹੋ ਗਈ ਐ ਦੀ ਸਿਰੇ ਆਪਾਂ ਪੋਸਟਮਾਨ ਨੂੰ ਪਾ ਕੀਤਾ ਜਾਏਗਾ ਹਾ ਦੇਖੋ ਬੱਸ ਵਾਲਾ ਤੇ ਬੱਸ ਸਾਡੇ ਦੋਵੇਂ ਅੱਗੇ ਆਉਣਗੇ ਫਿਰ ਆਪਾਂ ਪੋਸਟਮਾਨ ਨੂੰ ਕੀਤਾ ਜਾਏਗਾ ਉਹਦਾ ਆਪਾਂ ਕੁਝ ਨਹੀਂ ਜੇ ਕਰਨਾਗਾ ਜੀ ਸਾਡਾ ਸਾਰਾ ਸ਼ਹਿਰ ਸੰਯੋਗ ਦੇ ਰਿਹਾ ਇੱਥੇ ਸਾਰਾ ਸ਼ਹਿਰਾਂ ਦੇ ਨਾਲ ਸਹਿਯੋਗ ਆਇਆ ਹੈ ਆ ਕੱਲ ਬਸ ਹਾ ਦਾ ਇਹ ਕੋਈ ਮੁੱਦਾ ਜੇ ਆਪਾਂ ਪੋਸਟਮਾਨ ਨੂੰ ਪਾ ਕਰਨਾ ਜੇ ਸਾਡੇ ਇੱਥੇ ਬੱਸ ਵਾਲਾ ਤਾਂ ਦੋ ਡਰਾਈਵਰ ਕਿ ਹੋਏਗਾ ਫੇਰ ਆਪਾਂ ਸਾਡੀ ਅੱਗੇ ਕਾਰਵਾਈ ਕਰਨੀ ਜੇ ਉਹਨਾਂ ਤੱਕਰ ਆਪਾਂ ਕੁਝ ਨਹੀਂ ਜੀ ਕਰਨਾ ਹੈਗਾ ਤੇ ਬੱਸਾ ਬਹੁਤ ਤੇਜ਼ ਲੰਘ ਜਾਂਦਾ ਸ਼ਹਿਰ ਦੇ ਵਿੱਚ ਕੋਈ ਗੱਲ ਨਹੀਂ ਸਿਹਰੇ ਆਪਾਂ ਬੱਸਾਂ ਵਾਲਿਆਂ ਨੂੰ ਸਭ ਨੂੰ ਇੱਕ ਵਾਰੀ ਇੱਥੇ ਆਣ ਗਿਆ ਦੇਖੋ ਜਿਹਨੇ ਬੱਸ ਨਹੀਂ ਕੀਤਾ ਵਾ ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ ਉਸ ਤੋਂ ਬਾਅਦ ਕੁਝ ਨਹੀਂ ਜੀ ਆਪਾਂ ਕਰਨਾ ਅਸੀਂ ਪੋਸਟਮੈਨ ਉਦੋਂ ਹੀ ਕਰਾਂਗੇ ਜਦੋਂ ਤੱਕ ਸਾਡੇ ਕੋ ਡਰਾਈਵਰ ਤੇ ਬੱਸ ਤੁਹਾਡੀ ਮੌਜੂਦਾ ਨਹੀਂ ਹੋਏਗੀ ਆਹ ਰੋਹਿਤ ਮਹਾਜਨ ਪੰਜਾਬ ਪ੍ਰਧਾਨ ਜੁਆ ਸ਼ਿਵਸਨਾ ਪੰਜਾਬ ਅੱਜ ਤਕਰੀਬਨ 8:30 ਵਜੇ 9:30 ਵਜੇ ਦੇ ਵਿੱਚ ਘਾਰ ਬਿਦੀਪੁਰ ਫਾਟਕ ਦੇ ਕੋਲ ਸਾਡਾ ਇੱਕ ਸ਼ਿਵਸਾਣਿਕ ਜਿਹੜਾ ਕਾਲੂ ਖੋਸਲਾ ਜਿਨ੍ਹਾਂ ਦੀ ਧਾਰੀਵਾਲ ਦੁਕਾਨ ਆ ਡੜਵਾ ਰੋਡ ਦੇ ਉੱਪਰ ਉਹ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਆਇਆ ਹੋਇਆ ਸੀ ਤੇ ਇੱਕ ਪ੍ਰਾਈਵੇਟ ਬੱਸ ਜਿਹੜੀ ਕਿ ਬੜੀ ਹੀ ਤੇਜ਼ ਸਪੀਡ ਨਾਲ ਤੇ ਜਿਹੜੀ ਇੱਥੋਂ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਬੜੀ ਤੇਜ਼ ਸਪੀਡ ਨਾਲ ਜਿਹੜੀ ਆ ਬੱਸ ਆ ਰਹੀ ਸੀ ਉਸਨੇ ਸਾਡੇ ਭਰਾ ਨੂੰ ਮੋਟਰਸਾਈਕਲ ਦੇ ਟੱਕਰ ਮਾਰੀ ਤੇ ਉਹਦਾ ਮੋਢੇ ਹੀ निधन ਹੋ ਗਿਆ ਬੱਸ ਵਾਲਾ ਸਾਡਾ ਬੰਦਾ ਮਾਰ ਕੇ ਇੱਕ ਅਤਿਆਹ ਕਰਕੇ ਮੋਕੇ ਤੋਂ ਫਰਾਰ ਹੋ ਗਿਆ ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਅਪੀਲ ਕਰਨੇ ਆ ਕਿ ਜਲਦ ਤੋਂ ਜਲਦ ਉਸ ਬੱਸ ਦਾ ਜਿਹੜਾ ਵਾ ਨੰਬਰ ਟਰੇਸ ਕਰਕੇ ਉਸ ਬੱਸ ਨੂੰ ਫੜਿਆ ਜਾਵੇ ਤੇ ਉਸ ਡਰਾਈਵਰ ਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ ਅਗਰ ਇਹ ਕੰਮ ਨਹੀਂ ਹੁੰਦਾ ਤੇ ਅਸੀਂ ਮੈਂ ਤੇ ਸਮੂੱਚਾ ਜਿਹੜਾ ਧਾਰੀਵਾਲਾ ਧਰਨਾ ਪ੍ਰਦਰਸ਼ਨ ਕਰਨ ਲਈ ਸੜਕ ਦੇ ਮੇਲ ਲਈ ਮਜਬੂਰ ਹੋਏਗਾ ਜਿਵੇਂ ਸਾਰੇ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ ਹੋਈ ਅਨਿਲ ਖੋਸਲਾ ਹੀ ਆਪਣੇ ਅਸ਼ਨੀ ਕੁਮਾਰ ਦੇ ਬੇਟਾ ਧਾਰੀਵਾਲ ਤੋਂ ਸੀ ਉਹਦਾ ਅੱਜ ਕੋਈ ਪ੍ਰਾਈਵੇਟ ਬੱਸ ਆ ਉਹ ਕੋਈ ਸਾਈਡ ਮਾਰ ਕੇ ਇਹਨੂੰ ਐਕਸੀਡੈਂਟ ਕਰਕੇ ਤੇ ਇਹਦੇ ਉੱਤੋਂ ਦੀ ਬੱਸ ਲਗਾ ਕੇ ਲੱਗੀ ਆ ਤੇ ਇਹਦੀ ਮੌਤ ਹੋ ਚੁੱਕੀ ਆ ਤੇ ਅਗਲੀ ਕਾਰਵਾਈ ਅਸੀਂ ਲਿਆ ਰਹੇ ਆ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਜੇ ਆ ਨੂੰ ਸੂਚਨਾ ਮਿਲੀ ਆ ਤੇ ਟੈਕਨੀਕਲ ਤਾਂ ਉੱਤੇ ਆਪਣੇ ਅਮਲ ਚ ਲਿਆ ਕੇ ਕਾਰਵਾਈ ਅਮਲ 'ਚ ਲੈ ਕੇ ਆਪਾਂ ਉਹਨਾਂ ਨੂੰ ਬਸ ਵਾਲੇ ਨੂੰ ਕਾਬੂ ਕਰਕੇ ਤੇ ਕਾਨੂੰਨੀ ਕਾਰਵਾਈ ਕਰਾਂਗੇ